ਕੱਲ੍ਹ ਰਾਤ ਡਾਕਟਰ ਅੰਬੇਦਕਰ ਕਲੋਨੀ ਦੇ ਅੰਦਰ ਅਸੀਂ ਡੋਰ ਟੂ ਡੋਰ ਕੰਪੇਨ ਕਰ ਰਹੇ ਸੀ। ਤੀਹ ਨੰਬਰ ਇਹ ਵਾਰਡ ਆ, ਮੈਂ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਆ ਵਿਕੀ ਸਹੋਤਾ। ਔਰ ਜਦੋਂ ਅਸੀਂ ਕੰਪੇਨ ਕਰ ਰਹੇ ਸੀ, ਚੱਲਦੀ ਕੰਪੇਨ ਦੇ ਅੰਦਰ ਜਿਨ੍ਹਾਂ ਤੇ ਆਲਰੇਡੀ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਪਰਚੇ ਚੱਲ ਰਹੇ ਆ, ਮੈਨੂੰ ਸਾਰਿਆਂ ਦੇ ਨਾਮ ਪਤਾ ਵਾ, ਬਾਏ ਨੇਮ ਬਾਏ ਫੇਸ ਮੈਂ ਜਾਣਦਾ ਉਹਨਾਂ ਨੂੰ ਚੰਗੀ ਤਰ੍ਹਾਂ। ਉਹਨਾਂ ਨੇ ਪਹਿਲਾਂ ਦੇਸੀ ਕੱਟੇ ਨਾਲ ਅਟੈਂਪਟ ਲਿੱਤੀ, ਉਹਦੀ ਫੇਲ ਹੋ ਗਈ। ਮੇਰਾ ਵੱਡਾ ਬੇਟਾ ਵਾ ਸੋਲਾਂ ਸਾਲ ਦਾ, ਜਦੋਂ ਦੂਜੀ ਅਟੈਂਪਟ ਲੈਣ ਲੱਗੇ ਤੇ ਮੇਰੇ ਬੇਟੇ ਨੇ, ਜਦ ਕਿ ਸਾਡੀ ਤਾਂ ਪਰਿਵਾਰ ਦੇ ਬੱਚਿਆਂ ਨੂੰ ਪਤਾ ਹੀ ਕੁਛ ਨਹੀਂ ਇਹਨਾਂ ਚੀਜ਼ਾਂ ਦਾ, ਉਹ ਕਹਿੰਦਾ, "ਪਾਪਾ, ਪਾਪਾ, ਪਾਪਾ, ਤੁਹਾਡੇ ਤੇ ਹਮਲਾ ਕਰਨ ਲੱਗੇ।" ਉਹਨੇ ਹੱਥ ਨਾਲ ਉੱਪਰ ਚੱਕਤਾ, ਦੂਜਾ ਉਹਦਾ ਮਿਸ ਕਰ ਗਿਆ, ਟ੍ਰਿਗਰ ਤੇ ਹੱਥ ਨਹੀਂ ਆਇਆ। ਉਸ ਤੋਂ ਬਾਅਦ ਸਾਡੇ ਇੱਕ ਸਮਾਜ ਸੇਵਿਕਾ, ਉਹਨਾਂ ਨੇ ਕਿਹਾ ਵੀ ਤੁਸੀਂ ਕੰਪੇਨ ਕਰੋ, ਅਸੀਂ ਸਮਝਾਉਂਦੇ ਹਾਂ। ਅੰਬੇਦਕਰ ਕਲੋਨੀ ਦੇ ਲੋਕੀ ਵੀ ਉਹਨਾਂ ਨੂੰ ਅੰਦਰ ਲੈ ਗਏ। ਜਦੋਂ ਮੈਂ ਉੱਪਰ ਕੰਪੇਨ ਕਰ ਰਿਹਾ ਸੀ, ਨੀਚੇ ਸਾਡੀਆਂ ਬਹੁ ਗਿਣਤੀ 'ਚ ਲੇਡੀਜ਼ ਮਹਿਲਾਵਾਂ ਸੀਗੀਆਂ, ਬੰਦੇ ਸੀਗੇ, ਮੇਰਾ ਰੀਅਲ ਬ੍ਰਦਰ ਨਾਲ ਸੀਗਾ। ਜਦੋਂ ਅਸੀਂ ਤੀਹ ਪੈਂਤੀ ਜਣੇ ਉੱਪਰ, ਕਿਉਂਕਿ ਡਾਕਟਰ ਅੰਬੇਦਕਰ ਕਲੋਨੀ ਤਿੰਨ ਮੰਜ਼ਿਲਾ ਵਾ, ਜਦੋਂ ਮੈਂ ਦੂਜੀ ਮੰਜ਼ਿਲ ਤੇ ਔਰ ਤੀਜੇ ਬਲਾਕ ਦੇ ਵਿੱਚ ਡੋਰ ਟੂ ਡੋਰ ਘਰ ਘਰ ਜਾ ਕੇ ਵੋਟਾਂ ਮੰਗ ਲਿਆ ਸੀ ਬੀਜੇਪੀ ਲਈ ਕਮਲ ਦੇ ਫੁੱਲ ਵਾਸਤੇ, ਤਾਂ ਇਹਨਾਂ ਨੇ ਬ੍ਰਦਰ ਤੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕੀਤਾ। ਔਰ ਮੇਰੀ ਵਿਕੀ ਸਹੋਤਾ ਦੀ ਤੁਸੀਂ ਆਈਡੀ ਖੋਲ੍ਹ ਕੇ ਦੇਖ ਲਓ, ਉਹਦੇ ਤਿੰਨ ਚਾਰ ਵੀਡੀਓ ਚੱਲ ਰਹੀਆਂ ਵਾ। ਉਹ ਵੀਡੀਓਜ਼ ਦੇ ਅੰਦਰ ਦੇਖੋ ਕਿ ਇਹਨਾਂ ਨੇ ਇੱਕਦਮ ਜਦੋਂ ਅਟੈਕ ਕੀਤਾ ਤੇ ਉਹ ਸਾਰੀ ਕਵਰੇਜ ਲਾਈਵ ਹੋ ਗਈ ਹੋਈ ਹੈ ਰਿਕਾਰਡਿੰਗ, ਔਰ ਕਿਹੜੇ ਕਿਹੜੇ ਜਨਾਨ ਬੰਦੇ ਆ ਔਰ ਕਿਹੜੀ ਜਨਾਨੀ ਆ ਔਰ ਕਿਹੜੇ ਬੰਦਿਆਂ ਨੇ ਹਮਲਾ ਕੀਤਾ ਵਾ, ਉਹ ਤੁਸੀਂ ਉਹ 'ਚ ਦੇਖ ਸਕਦੇ ਹੋ। ਔਰ ਇੱਕ ਅਜੇ ਸੱਭਰਵਾਲ ਜਿਹੜਾ ਚਿੱਟੇ ਦੇ ਕੇਸ 'ਚ ਮੋਗੇ ਰਿਹਾ ਵਾ, ਉਹਦੀ ਵਾਈਫ ਦਾ ਉਹਦਾ ਮੈਂ ਇਲੀਗਲ ਨੌਕਰੀ ਦਾ ਸਕੈਮ ਵੀ ਬ੍ਰੇਕ ਕੀਤਾ ਸੀਗਾ। ਇੱਕ ਇਹ ਉਹ ਰੰਜਿਸ਼ ਆ। ਦੂਜੀ ਰੰਜਿਸ਼ ਇਹ ਮੌਜੂਦਾ ਆਮ ਆਦਮੀ ਪਾਰਟੀ ਦੇ ਤੀਹ ਨੰਬਰ ਵਾਰਡ ਦੇ ਕੈਂਡੀਡੇਟ ਨਾਲ ਚੱਲ ਰਹੇ ਆ। ਉਹਨਾਂ ਦੇ ਨਾਲ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇੱਕ ਨਗਰ ਨਿਗਮ ਦਾ ਅਧਿਕਾਰੀ ਆ, ਉਹਦੇ ਘਰ ਜਾ ਇਹਨਾਂ ਨੇ ਪਲੈਨਿੰਗਾਂ ਬਣਾਈਆਂ ਬੈਠ ਕੇ, ਔਰ ਉਸ ਤੋਂ ਬਾਅਦ ਸਾਡੇ ਤੇ ਜਾਨਲੇਵਾ ਹਮਲਾ ਹੋਇਆ। ਔਰ ਵਿਨੇ ਸੱਭਰਵਾਲ ਤੇ ਇਲੀਗਲ ਵੈਪਨ ਦੇ ਪਹਿਲਾਂ ਹੀ ਪਰਚੇ ਦਰਜ ਹਨ ਔਰ ਇਹਨਾਂ ਨੂੰ ਆਲਰੇਡੀ ਪੁਲਿਸ ਸੀਏ ਸਟਾਫ ਲੱਭ ਰਿਹਾ ਵਾ। ਇਹ ਰਾਤ ਨੂੰ ਵਾਰਦਾਤਾਂ ਨੂੰ ਅੰਜਾਮ ਦੇਣ ਲਈ ਗੁਪਚੁਪ ਤਰੀਕੇ ਨਾਲ ਭੇਸ ਬਦਲ ਕੇ ਨਿਕਲਦੇ ਆ। ਰਾਤੀ ਵੀ ਸਾਡੇ ਨਾਲ ਇੱਦਾਂ ਹੀ ਇੱਦਾਂ ਹੀ ਹੋਇਆ, ਇੱਕਦਮ ਇਹਨਾਂ ਨੇ ਸਡਨਲੀ ਅਟੈਕ ਕਰ ਦਿੱਤਾ ਔਰ ਜਿਹਦੇ ਨਾਲ ਮੇਰਾ ਬ੍ਰਦਰ ਜਿਹੜਾ ਹੈਗਾ ਵਾ, ਉਹਦੀ ਹੈੱਡ ਇੰਜਰੀ ਹੋ ਗਈ ਆ, ਮੇਰਾ ਬਾਂਹ ਦਾ ਗੋਲਾ ਘੁੰਮ ਗਿਆ ਵਾ ਔਰ ਬ੍ਰਦਰ ਸੀਐਮਸੀ ਦੇ ਵਿੱਚ ਐਡਮਿਟ ਆ। ਔਰ ਅਸੀਂ ਜਿਹੜੇ ਮੌਕੇ ਦੇ ਸੀਪੀ ਸਾਹਿਬ ਨੂੰ ਮੈਂ ਆਪ ਫੋਨ ਕੀਤਾ ਔਰ ਲਗਭਗ ਅਸੀਂ ਸਵਾ ਸੱਤ ਦਾ ਇਹ ਹਾਦਸਾ ਹੋਇਆ ਹੈ ਔਰ ਪੁਲਿਸ ਸਾਨੂੰ ਇੱਥੋਂ ਪ੍ਰੋਟੈਕਟ ਕਰਕੇ ਲਿਜਾਣ ਦੀ ਬਜਾਏ ਕਲੋਨੀ ਦੇ ਬਾਹਰ ਪੁਲਿਸ ਲਾ ਦਿੱਤੀ ਗਈ, ਉਹਨਾਂ ਨੂੰ ਪ੍ਰੋਟੈਕਟ ਕਰਨ ਲੱਗੇ, ਕਿਉਂਕਿ ਮੌਜੂਦਾ ਸਰਕਾਰ ਦਾ ਇੱਥੇ ਦਾ ਸੈਂਟਰਲ ਦਾ ਐਮਐਲਏ ਇਨਵੋਲਵ ਆ, ਦੋ ਤਿੰਨ ਸਾਥੀ ਹੋਰ ਆ ਜਿਨ੍ਹਾਂ ਦੇ ਵੀ ਹਮਲੇ ਹੋਏ ਆ, ਉਹਨਾਂ ਦੀ ਐਫ ਆਈ ਆਰ ਤੱਕ ਦਰਜ ਨਹੀਂ ਹੋਣ ਦਿੱਤੀ। ਇੱਕ ਸਿੱਧੀ ਸਿੱਧੀ ਗੁੰਡਾਗਰਦੀ, ਗੁੰਡਾ ਨਾਚ ਆ, ਗੈਂਗਸਟਰ ਵਾ। ਜੇ ਤਾਂ ਵਾਰਡ ਨੰਬਰ ਤੀਹ ਦੇ ਲੋਕਾਂ ਨੇ, ਮੇਰੀ ਬੇਨਤੀ ਆ ਹੱਥ ਜੋੜ ਕੇ ਕਿ ਇੱਦਾਂ ਦਾ ਬੰਦਾ ਆ ਗਿਆ ਸਾਡੇ ਵਰਗੇ ਨੁਮਾਇੰਦਿਆਂ ਦੇ ਨਾਲ, ਇੱਕ ਰੈਕੋਗਨਾਈਜ਼ ਰਾਸ਼ਟਰੀ ਲੈਵਲ ਦੀ ਔਰ ਵਿਸ਼ਵ ਭਰ ਦੀ ਪ੍ਰਸਿੱਧ ਪਾਰਟੀ ਦੇ ਨਾਲ ਵਰਕਰਾਂ ਨਾਲ, ਵਿੱਕੀ ਸਹੋਤੇ ਉਹਦੇ ਪਰਿਵਾਰ ਜਾਂ ਉਹਨਾਂ ਦੇ ਅਹੁ- ਅਹੁਦੇਦਾਰਾਂ ਨਾਲ, ਮੇਰੀ ਵੀ ਐਸ ਐਸ ਦੇ ਕਾਰਿਆਕਰਤਾ ਨਾਲ ਇਹ ਹਾਲ ਹੋਇਆ ਤੇ ਬਾਕੀਆਂ ਦੇ ਨਾਲ ਕੀ ਹੋਊਗਾ? ਇਸ ਕਰਕੇ ਸੋਚ ਸਮਝ ਕੇ ਤੀਹ ਨੰਬਰ ਵਾਰਡ ਦੇ ਸੂਝਵਾਨ ਵੋਟਰੋ ਆਪਣੀ ਵੋਟ ਪਾਈਓ, ਕਿਉਂਕਿ ਜਿੰਨੀ ਦੇਰ ਤੱਕ ਮੇਰੇ ਸਵਾਸਥ ਔਰ ਮੈਂ ਆ ਔਰ ਜਿਹੜੀ ਜ਼ਿੰਮੇਵਾਰੀ ਤੁਸੀਂ ਦਓਗੇ, ਮੈਂ ਤੁਹਾਨੂੰ ਇਸ ਇਲਾਕੇ ਨੂੰ ਕ੍ਰਾਈਮ ਫ੍ਰੀ ਕਰਵਾ ਦੂੰਗਾ। ਇਹ ਤੁਹਾਡੇ ਨਾਲ ਵਾਅਦਾ ਵਾ, ਕਿਉਂਕਿ ਮੈਂ ਸਮੇਂ-ਸਮੇਂ ਤੇ ਸਰਕਾਰਾਂ ਨਾਲ ਮੱਥਾ ਲਾਇਆ, ਟੱਕਰ ਲਿੱਤੀ ਆ। ਮੇਰੇ ਫੇਸਬੁੱਕ ਆਈਡੀ ਖੋਲੋ ਤੇ ਲਾਈਵ ਲਾਈਵ ਚੱਲ ਰਿਹਾ ਸੀਗਾ ਔਰ ਲਾਈਵ ਦੇ ਵਿੱਚ ਇਹਨਾਂ ਦੀ ਸਾਰੀ ਰਿਕਾਰਡਿੰਗ ਆਈ ਆ। ਤੁਸੀਂ ਸੀਸੀਟੀਵੀ ਕਹਿੰਦੇ ਹੋ ਤਾਂ ਲਾਈਵ ਚੱਲ ਰਿਹਾ ਔਰ ਅ- ਕਾਫੀ ਚੈਨਲਾਂ ਨੇ ਕੱਲ ਲਾਈਵ। ਮੇਰਾ ਆਰੋਪ ਨਹੀਂ ਹੈਗਾ, ਮੇਰਾ ਯਕੀਨ ਆ ਔਰ ਮੈਂ ਤੁਹਾਨੂੰ ਕਾਲ ਡਿਟੇਲਸ, ਕਿਹਨੇ ਕਿਹਦੇ ਨਾਲ ਕਿੰਨੀ ਗੱਲ ਵਾਰੀ ਗੱਲ ਕੀਤੀ, ਤੁਹਾਨੂੰ ਪਤਾ ਮੈਂ ਡਾਕੂਮੈਂਟ ਦਾ ਬੜਾ ਪੱਕਾ ਵਾਂ, ਮੈਂ ਵਿਦ ਐਵੀਡੈਂਸ ਗੱਲਾਂ ਕਰਦਾ ਹੁੰਦਾ। ਕਿਹੜੇ ਕਿੰਨੀ ਕਿੰਨੀ ਸਕਿੰਟ, ਕਿੰਨੀ ਕਿੰਨੀ ਵਾਰੀ, ਕਿਹਨੂੰ ਕਿਹਦੇ ਨਾਲ ਕਿੰਨੀ ਵਾਰੀ ਗੱਲ ਕੀਤੀ ਆ, ਉਹ ਸਾਰੇ ਪੇਸ਼ ਕਰ ਦਿੱਤੇ ਜਾਣਗੇ। ਔਰ ਪੰਜਾਬ ਪੁਲਿਸ ਬਿਲਕੁਲ ਪ੍ਰਸ਼ਾਸਨ ਦੀ ਲੁਧਿਆਣਾ ਸਰਕਾਰ ਦੇ ਦਬਾਅ ਥੱਲੇ ਆ। ਔਰ ਮੈਂ ਕੱਲ ਵੀ ਬੇਨਤੀ ਕੀਤੀ ਸੀ, ਪਰ ਹਾਲੇ ਮੈਨੂੰ ਤੱਕ ਨਜ਼ਰ ਨਹੀਂ ਆ ਰਹੀ। ਸਭ ਤੋਂ ਸੈਂਸਿਟਿਵ ਏਰੀਆ ਜਿਹੜਾ ਤੀਹ ਨੰਬਰ ਵਾਰਡ ਆ, ਇੱਥੇ ਪੈਰਾਮਿਲਟਰੀ ਫੋਰਸ ਲੱਗਣੀ ਚਾਹੀਦੀ ਆ। ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ- ਔਰ ਸਾਡੇ ਸੈਂਟਰ ਦੇ ਮਿਨਿਸਟਰ ਰਵਨੀਤ ਸਿੰਘ ਬਿੱਟੂ ਜੀ, ਦੇਬੀ ਜੀ ਔਰ ਜ਼ਿਲ੍ਹਾ ਪ੍ਰਧਾਨ ਜੀ ਔਰ ਪੰਜਾਬ ਪ੍ਰਧਾਨ ਜੀ ਔਰ ਇਸ ਇਲੈਕਸ਼ਨ ਦੇ ਪ੍ਰਭਾਰੀ ਅਵਿਨਾਸ਼ ਰਾਏ ਖੰਨਾ ਔਰ ਵਿਜੇ ਸਾਂਪਲਾ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇੱਥੇ ਜਿੱਦਾਂ ਮੇਰੇ ਤੇ ਪਹਿਲਾਂ ਵੀ ਦੋ ਹਜ਼ਾਰ ਇੱਕੀ 'ਚ ਜਾਨਲੇਵਾ ਹਮਲਾ ਹੋਇਆ ਔਰ ਮੇਰਾ ਇੱਕ ਸਾਥੀ ਅਰੁਣ ਭੱਟੀ ਘਾਇਲ ਹੋ ਗਿਆ, ਉਹ ਇਸ ਟਾਈਮ ਕੋਮਾ 'ਚ ਚਲਾ ਗਿਆ, ਪਰ ਉਹਨਾਂ ਤੇ ਤਿੰਨ ਸੌ ਸੱਤ ਲੱਗੀ, ਅਸੀਂ ਸਕਾਰਪੇਸ਼ਨ ਸਕੈਮ ਬ੍ਰੇਕ ਕੀਤੇ ਸੀਗੇ। ਉਦੋਂ ਵੀ ਸਿਕਿਉਰਿਟੀ ਨੂੰ ਲਿਖ ਕੇ ਦਿੱਤਾ ਗਿਆ, ਪਰ ਉਸ ਸਮੇਂ ਦੇ ਮਨਦੀਪ ਸਿੱਧੂ ਸਾਹਿਬ ਨੇ ਪੱਲਾ ਇਹ ਝਾੜਤਾ ਕਿ ਤੁਸੀਂ ਸਿਕਿਉਰਿਟੀ ਦੇ ਤਨਖਾਹ ਪੇ ਕਰ ਸਕਦੇ ਹੋ। ਉਹਨਾਂ ਦੇ ਅਧਿਕਾਰੀ ਵੱਲੋਂ ਪੁੱਛਿਆ ਗਿਆ ਕਿ ਜਿਹੜੇ ਇੱਥੇ ਬਾਕੀ ਆ ਉਹਨਾਂ ਨੂੰ ਚੌਦਾਂ ਚੌਦਾਂ, ਪੰਤਾਲੀ ਪੰਤਾਲੀ ਗਨਮੈਨ ਦਿੱਤੇ ਹੋਏ ਆ। ਅਗਰ ਮੈਂ ਕਿਹਾ ਜੇ ਉਹ ਸਿਕਿਉਰਿਟੀ ਦੀ ਸੈਲਰੀ ਪੇ ਕਰ ਸਕਦੇ, ਫਿਰ ਮੈਂ ਵੀ ਪੇ ਕਰ ਦੂੰਗਾ।
ਸਰ, ਮੇਰਾ ਇੱਕ ਸਵਾਲ ਹੈ, ਡੀਜੀਪੀ ਸਾਹਿਬ ਨੇ ਕਿਹਾ ਜਿਹੜੇ ਕੈਂਡੀਡੇਟ ਖੜੇ ਨੇ, ਪੁਲਿਸ ਨੂੰ ਪੰਜਾਬ ਤੋਂ ਸੱਚੀ ਦਿੰਦੇ ਆ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵਧੀਆ ਬਣਾ ਕੇ ਰੱਖੋ, ਲੇਕਿਨ ਕੀ ਲੱਗਦਾ ਤੁਹਾਨੂੰ ਕੰਡੀਸ਼ਨ ਖਰਾਬ ਦਿੱਤੀ ਗਈ ਹੈ?
ਦੇਖੋ, ਜੇ ਸੀਪੀ ਸਾਹਿਬ ਨੇ ਸਖਤ ਹਦਾਇਤ, ਇੱਕ ਦੇਖੋ ਹਦਾਇਤ ਦੇਣਾ, ਮੈਂ ਆਪਣੇ ਬ- ਮੰਨ ਲਓ ਘਰਦਿਆਂ ਨੂੰ, ਆਪਣੇ ਬੇਟੇ ਨੂੰ ਕਹਿੰਦਾ ਤੈਨੂੰ ਮੈਂ ਹਦਾਇਤ ਦਿੱਤੀ, ਅੱਜ ਤੋਂ ਬਾਅਦ ਉਹ ਕੰਮ ਨਹੀਂ ਕਰਨਾ, ਉਹ ਜਾ ਕੇ ਫੇਰ ਕਰਿਆ ਹੋਵੇ। ਹਦਾਇਤ ਇੱਦਾਂ ਨਹੀਂ ਹੁੰਦੀ, ਹਦਾਇਤ ਕੰਨ ਖਿੱਚਣ ਨਾਲ ਹੁੰਦੀ ਆ। ਔਰ ਹਲੇ ਤੱਕ ਜਿਹੜਾ ਪੰਜਾਬ ਸਰਕਾਰ ਔਰ ਮੌਜੂਦਾ ਪ੍ਰਸ਼ਾਸਨ ਨੇ ਨਹੀਂ ਕੀਤਾ ਉਹਦੇ ਉੱਤੇ ਆ। ਔਰ ਮੈਨੂੰ ਆਸ ਹੈ ਕਿ ਵਾਰਡ ਨੰਬਰ ਤੀਹ ਦੇ ਵੋਟਰ ਮੈਨੂੰ ਜਿਤਾ ਕੇ ਹਾਊਸ 'ਚ ਭੇਜਣਗੇ ਔਰ ਮੈਂ ਇਹਨਾਂ ਦੀ ਜਿੰਨੀ ਵੀ ਇੱਥੇ ਗੁੰਡਾ ਤੱਤ ਪਨਪ ਰਹੇ ਆ ਜਾਂ ਕ੍ਰਾਈਮ ਕਰਵਾ ਰਹੇ ਆ, ਮੈਂ ਲੀਗਲੀ ਉਹਨਾਂ ਨੂੰ ਨੁੱਤਰ ਨਬੂਸ ਕਰ ਦਾਂਗਾ। ਦੂਜੀ ਗੱਲ, ਅਸੀਂ ਚੁਣਾਵ ਤੇ ਫੋਕਸ ਕਰ ਰਹੇ ਹਾਂ। ਬਾਈ ਤੋਂ ਬਾਅਦ ਸਾ- ਮੇਰੇ ਨਿੱਜੀ ਬਿਆਨ ਹੋ ਗਿਆ, ਮੇਰਾ ਬ੍ਰਦਰ ਅਨਕੌਂਸ਼ੀਅਸ ਆ, he is not physically fit, physically ਤੰਦਰੁਸਤ ਨਹੀਂ ਹੈਗੇ। ਤੇ ਉਹਨਾਂ ਦੇ ਜਦੋਂ ਹੋਸ਼ 'ਚ ਆਉਣਗੇ, ਉਹ ਆਪ ਹੀ ਦੱਸਣਗੇ ਕਿ ਇਹਨਾਂ ਨੇ ਹਮਲਾ ਕੀਤਾ ਔਰ ਕਿਹੜੇ ਦੋਸ਼ੀਆਂ ਨੇ ਕੀਤਾ। ਨਾਮ ਵੀ ਸਾਨੂੰ ਸਾਰਾ ਪਤਾ ਔਰ ਸਾਰੇ ਵੀਡੀਓ ਦੇ ਵਿੱਚ ਹੈਗੇ ਆ। ਇੱਕ ਲੇਡੀਜ਼ ਵੀ ਹੈਗੀ ਆ, ਨਗਰ ਨਿਗਮ ਦੀ ਸਫਾਈ ਕਰਮਚਾਰੀ ਆ, ਉਹ ਬੜੀ ਧੰਨਾਸ਼ਾਹੀ ਬਣਦੀ ਆ। ਪਹਿਲ ਦੇ ਆਧਾਰ ਤੇ ਐਫ ਆਈ ਆਰ 'ਚ ਉਹਦਾ ਨਾਮ ਹੋਣਾ ਵਾ। ਧੰਨਵਾਦ।